ਨਿਊਜ਼ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ, ਜਿੱਥੇ ਕਿ ਕੱਲ ਪਿੰਡ ਕਿਲਾ ਨੱਥੂ ਸਿੰਘ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਪਿੰਡ ਕਿਲਾ ਨੱਥੂ ਸਿੰਘ ਦੇ ਮਾਤਾ ਰਾਣੀ ਮੰਦਿਰ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੁਸੀਂ ਆਪਣੇ ਇਸ Great Punjab News ਚੈਨਲ ਤੇ ਵੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਮਿਲਦੇ ਆ ਕੱਲ 3 ਤੋਂ 4 ਵਜੇ ਦੇ ਵਿੱਚ ਸ਼ਾਮ ਨੂੰ ਮਾਤਾ ਰਾਣੀ ਮੰਦਿਰ, ਪਿੰਡ ਕਿਲਾ ਨੱਥੂ ਸਿੰਘ ਵਿੱਚ। ਸਤਿ ਸ੍ਰੀ ਅਕਾਲ।
Great Punjab News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੱਲ ਕਿਲਾ ਨੱਥੂ ਸਿੰਘ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਡੀ ਬੇਨਤੀ ਹੈ ਕਿ Great Punjab News ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਤੀਆਂ ਦਾ ਤਿਉਹਾਰ ਕੱਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਏਗਾ ਔਰ ਵਿਖਾਇਆ ਜਾਏਗਾ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਸ਼ੇਅਰ ਵੀ ਕਰਨਾ। ਤੀਆਂ ਦਾ ਤਿਉਹਾਰ ਕੱਲ ਕਿਲਾ ਨੱਥੂ ਸਿੰਘ ਵਿੱਚ। ਮਿਲਦੇ ਹਾਂ ਕੱਲ ਤੀਆਂ ਦੇ ਤਿਉਹਾਰ ਤੇ ਕਿਲਾ ਨੱਥੂ ਸਿੰਘ ਵਿੱਚ।